ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ, ਨੂੰਹ-ਪੁੱਤ ਨੇ ਮਾਂ ਬਾਪ ਨੂੰ ਕੈਨੇਡਾ ਬੁਲਾਇਆ, ਪਰ ਨੂੰਹ ਨੇ ਜੋ ਕੀਤਾ ਸੁਣ ਕੇ ਤੁਹਾਡੀ ਰੂਹ ਕੰਬ ਜਾਵੇਗੀ। ਇਹ ਕਹਾਣੀ ਹੈ ਹਰ ਪੰਜਾਬੀ ਪਰਿਵਾਰ ਦੇ ਸੁਪਨੇ ਦੀ, ਜਿੱਥੇ ਮਾਂ-ਬਾਪ ਸਾਰੀ ਉਮਰ ਦੀ ਕਮਾਈ ਤੇ ਜੀਵਨ ਦਾ ਹਰ ਸੁੱਖ ਆਪਣੇ ਬੱਚਿਆਂ ਦੀ ਖੁਸ਼ੀ ਤੇ ਵਾਰ ਦਿੰਦੇ ਹਨ, ਖਾਸ ਕਰਕੇ ਜਦੋਂ ਗੱਲ ਵਿਦੇਸ਼ਾਂ ਵਿੱਚ ਵਸੇ ਬੱਚਿਆਂ ਦੀ ਹੋਵੇ। ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਦੁਖਦਾਈ ਸੱਚ ਤੋਂ ਜਾਣੂ ਕਰਾਵਾਂਗੇ ਜੋ ਸੁਣ ਕੇ ਤੁਸੀਂ ਸੋਚਣ ਲਈ ਮਜਬੂਰ ਹੋ ਜਾਵੋਗੇ ਕਿ ਕੀ ਸੱਚਮੁੱਚ ਵਿਦੇਸ਼ਾਂ ਦੀ ਚਮਕਦਮਕ ਨੇ ਸਾਡੇ ਰਿਸ਼ਤਿਆਂ ਦੀ ਨੀਂਹ ਨੂੰ ਹਿਲਾ ਦਿੱਤਾ ਹੈ। ਗੱਲ ਹੈ ਪਿੰਡ ਮਹਿਮਦਪੁਰ ਦੇ ਹਰਨਾਮ ਸਿੰਘ ਅਤੇ ਉਸ ਦੀ ਪਤਨੀ ਗੁਰਦੀਸ਼ ਕੌਰ ਦੀ, ਜਿਨ੍ਹਾਂ ਨੇ ਆਪਣੀ ਜ਼ਮੀਨ ਜਾਇਦਾਦ, ਆਪਣਾ ਹਰ ਸੁੱਖ ਤੇ ਹਰ ਇੱਛਾ ਆਪਣੇ ਇਕਲੌਤੇ ਪੁੱਤ ਗਗਨਦੀਪ ਨੂੰ ਕੈਨੇਡਾ ਭੇਜਣ ਤੇ ਲਾ ਦਿੱਤੀ। ਉਹਨਾਂ ਲਈ ਗਗਨਦੀਪ ਸਿਰਫ ਪੁੱਤ ਨਹੀਂ, ਸਗੋਂ ਉਹਨਾਂ ਦੀ ਬੁਢਾਪੇ ਦੀ ਲਾਠੀ, ਉਹਨਾਂ ਦਾ ਮਾਣ ਤੇ ਉਹਨਾਂ ਦੇ ਸੁਪਨਿਆਂ ਦਾ ਪ੍ਰਤੀਕ ਸੀ। ਜਦੋਂ ਗਗਨਦੀਪ ਨੂੰ ਉੱਥੇ PR ਮਿਲੀ ਅਤੇ ਉਸਨੇ ਇੱਕ ਚੰਗੇ ਘਰ ਦੀ ਧੀ ਕਿਰਨ ਨਾਲ ਵਿਆਹ ਕਰਵਾਇਆ, ਤਾਂ ਹਰਨਾਮ ਸਿੰਘ ਅਤੇ ਗੁਰਦੀਸ਼ ਕੌਰ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਉਹਨਾਂ ਨੂੰ ਲੱਗਦਾ ਸੀ ਕਿ ਉਹਨਾਂ ਦੀ ਤਪੱਸਿਆ ਦਾ ਫਲ ਮਿਲ ਗਿਆ ਹੈ। ਅਖੀਰ ਲੰਬੇ ਇੰਤਜ਼ਾਰ ਅਤੇ ਕਾਗਜ਼ੀ ਕਾਰਵਾਈਆਂ ਤੋਂ ਬਾਅਦ ਪੁੱਤ ਅਤੇ ਨੂੰਹ ਨੇ ਉਹਨਾਂ ਨੂੰ ਕੈਨੇਡਾ ਦੇ ਟੋਰਾਂਟੋ ਸ਼ਹਿਰ ਵਿੱਚ ਸਥਾਈ ਤੌਰ ਤੇ ਆਪਣੇ ਕੋਲ ਬੁਲਾ ਲਿਆ। ਮਾਪਿਆਂ ਦੀਆਂ ਅੱਖਾਂ ਵਿੱਚ ਇੱਕ ਚਮਕ ਸੀ। ਉਹਨਾਂ ਨੇ ਸੋਚਿਆ ਸੀ ਕਿ ਕੈਨੇਡਾ ਜਾ ਕੇ ਆਪਣੇ ਪੋਤੇ-ਪੋਤਰੀਆਂ ਨਾਲ ਖੇਡਣਗੇ ਅਤੇ ਵਿਦੇਸ਼ੀ ਧਰਤੀ ਤੇ ਆਪਣੇ ਪੁੱਤ-ਨੂੰਹ ਦੀ ਤਰੱਕੀ ਵੇਖ ਕੇ ਉਹਨਾਂ ਦਾ ਸੀਨਾ ਮਾਣ ਨਾਲ ਚੌੜਾ ਹੋ ਜਾਵੇਗਾ। ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਉਹਨਾਂ ਦੀ ਜ਼ਿੰਦਗੀ ਵਿੱਚ ਅਜਿਹਾ ਭਿਆਨਕ ਮੋੜ ਆਉਣ ਵਾਲਾ ਹੈ, ਜਿਸ ਦੀ ਕਲਪਨਾ ਵੀ ਉਹਨਾਂ ਨੇ ਕਦੇ ਨਹੀਂ ਕੀਤੀ ਸੀ। ਜਿਵੇਂ ਹੀ ਉਹ ਹਵਾਈ ਅੱਡੇ ਤੇ ਪਹੁੰਚੇ ਅਤੇ ਨੂੰਹ ਕਿਰਨ ਨੂੰ ਵੇਖਿਆ, ਜੋ ਉੱਥੇ ਖੜ੍ਹੀ ਸੀ, ਤਾਂ ਉਹਨਾਂ ਦੇ ਮਨ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਪੈਦਾ ਹੋ ਗਈ। ਨੂੰਹ ਦੇ ਚਿਹਰੇ ਤੇ ਪੁਰਾਣੀ ਖੁਸ਼ੀ ਅਤੇ ਪਿਆਰ ਵਾਲੀ ਮੁਸਕਰਾਹਟ ਗਾਇਬ ਸੀ, ਜਿਸ ਦੀ ਥਾਂ ਤੇ ਇੱਕ ਖਿੱਚੀ ਹੋਈ ਮੁਸਕਾਨ ਨੇ ਲੈ ਲਈ ਸੀ। ਅੱਗੇ ਕੀ ਹੋਇਆ, ਉਹ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ। ਇਸ ਲਈ ਇਸ ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਿਓ। ਕੈਨੇਡਾ ਪਹੁੰਚਣ ਤੋਂ ਬਾਅਦ ਸ਼ੁਰੂ ਦੇ ਕੁਝ ਦਿਨ ਤਾਂ ਸਭ ਕੁਝ ਠੀਕ ਲੱਗਿਆ। ਗਗਨਦੀਪ ਕੰਮ ਤੇ ਜਾਣ ਤੋਂ ਪਹਿਲਾਂ ਮਾਪਿਆਂ ਨੂੰ ਮਿਲਦਾ ਤੇ ਗੁਰਦੀਸ਼ ਕੌਰ ਨੂੰ ਲੱਗਦਾ ਕਿ ਉਹਨਾਂ ਦਾ ਪੁੱਤ ਉਹੀ ਹੈ ਜੋ ਉਹਨਾਂ ਦਾ ਖਿਆਲ ਰੱਖੇਗਾ। ਪਰ ਜਿਉਂ-ਜਿਉਂ ਦਿਨ ਬੀਤਦੇ ਗਏ, ਤਿਉਂ-ਤਿਉਂ ਨੂੰਹ ਕਿਰਨ ਦਾ ਰਵੱਈਆ ਬਦਲਦਾ ਗਿਆ। ਜਿੱਥੇ ਪਹਿਲਾਂ ਉਹ ਰੋਜ਼ਾਨਾ ਫੋਨ ਤੇ ਘੰਟਿਆਂ ਬੱਧੀ ਗੱਲਾਂ ਕਰਦੀ ਸੀ ਅਤੇ ਮਾਪਿਆਂ ਨੂੰ ਆਉਣ ਲਈ ਤਰਲੇ ਕਰਦੀ ਸੀ, ਉੱਥੇ ਹੁਣ ਉਹ ਸਵੇਰ ਤੋਂ ਲੈ ਕੇ ਰਾਤ ਤੱਕ ਆਪਣੇ ਕੰਮਾਂ ਵਿੱਚ ਮਸਰੂਫ ਰਹਿਣ ਲੱਗੀ।
ਹਰਨਾਮ ਸਿੰਘ ਅਤੇ ਗੁਰਦੀਸ਼ ਕੌਰ ਨੂੰ ਜਿਹੜੇ ਕਮਰੇ ਵਿੱਚ ਰਹਿਣ ਲਈ ਦਿੱਤਾ ਗਿਆ, ਉਹ ਘਰ ਦੇ ਬੇਸਮੈਂਟ ਵਿੱਚ ਸੀ। ਕੈਨੇਡਾ ਦੇ ਠੰਡੇ ਮੌਸਮ ਵਿੱਚ ਬੇਸਮੈਂਟ ਦੀ ਸਿਲਣ ਤੇ ਠੰਡ ਨੇ ਗੁਰਦੀਸ਼ ਕੌਰ ਦੇ ਪੁਰਾਣੇ ਗੋਡਿਆਂ ਦੇ ਦਰਦ ਨੂੰ ਹੋਰ ਵਧਾ ਦਿੱਤਾ। ਸ਼ੁਰੂ ਵਿੱਚ ਤਾਂ ਉਹਨਾਂ ਨੇ ਸੋਚਿਆ ਕਿ ਨਵਾਂ-ਨਵਾਂ ਘਰ ਹੈ, ਸ਼ਾਇਦ ਕੰਮ ਜ਼ਿਆਦਾ ਹੋਵੇਗਾ, ਇਸ ਲਈ ਨੂੰਹ ਵਿਅਸਤ ਹੋਵੇਗੀ। ਪਰ ਜਦੋਂ ਗੱਲ ਛੋਟੀਆਂ-ਛੋਟੀਆਂ ਗੱਲਾਂ ਤੇ ਤਾਨੇ ਮਾਰਨ ਤੱਕ ਪਹੁੰਚ ਗਈ, ਤਾਂ ਹਰਨਾਮ ਸਿੰਘ ਦਾ ਦਿਲ ਟੁੱਟ ਗਿਆ। ਨੂੰਹ ਕਿਰਨ ਨੇ ਸਪਸ਼ਟ ਤੌਰ ਤੇ ਕਹਿ ਦਿੱਤਾ ਕਿ ਕੈਨੇਡਾ ਵਿੱਚ ਜ਼ਿੰਦਗੀ ਪੰਜਾਬ ਵਰਗੀ ਆਸਾਨ ਨਹੀਂ ਹੈ, ਇੱਥੇ ਹਰ ਚੀਜ਼ ਦਾ ਹਿਸਾਬ ਰੱਖਣਾ ਪੈਂਦਾ ਹੈ। ਪਹਿਲਾਂ ਪਹਿਲ ਤਾਂ ਨੂੰਹ ਨੇ ਉਹਨਾਂ ਨੂੰ ਘਰ ਦੀ ਰਸੋਈ ਵਿੱਚ ਰੋਟੀ ਬਣਾਉਣ ਤੋਂ ਰੋਕ ਦਿੱਤਾ, ਇਹ ਕਹਿ ਕੇ ਕਿ ਉਹਨਾਂ ਨੂੰ ਇੱਥੋਂ ਦੇ ਕੈਨੇਡੀਅਨ ਸਟੈਂਡਰਡ ਦਾ ਖਾਣਾ ਬਣਾਉਣਾ ਨਹੀਂ ਆਉਂਦਾ ਅਤੇ ਉਹ ਬਿਜਲੀ ਅਤੇ ਗੈਸ ਦਾ ਖਰਚਾ ਵਧਾਉਂਦੇ ਹਨ। ਫਿਰ ਨੂੰਹ ਨੇ ਉਹਨਾਂ ਨੂੰ ਦੋਵਾਂ ਨੂੰ ਇੱਕ ਹਫ਼ਤੇ ਦਾ ਰਾਸ਼ਨ ਅਤੇ ਖਾਣੇ ਦਾ ਸਾਮਾਨ ਹਰ ਹਫ਼ਤੇ ਖੁਦ ਖਰੀਦਣ ਲਈ ਕਹਿ ਦਿੱਤਾ, ਭਾਵੇਂ ਉਹਨਾਂ ਕੋਲ ਉਸ ਸਮੇਂ ਕੋਈ ਆਮਦਨ ਨਹੀਂ ਸੀ। ਜਦੋਂ ਹਰਨਾਮ ਸਿੰਘ ਨੇ ਇਸ ਗੱਲ ਤੇ ਇਤਰਾਜ਼ ਕੀਤਾ, ਤਾਂ ਨੂੰਹ ਨੇ ਗਗਨਦੀਪ ਨੂੰ ਸ਼ਿਕਾਇਤ ਕੀਤੀ ਕਿ ਉਹਨਾਂ ਦੇ ਮਾਪੇ ਉਸ ਨੂੰ ਇਮੋਸ਼ਨਲ ਬਲੈਕਮੇਲ ਕਰ ਰਹੇ ਹਨ। ਗਗਨਦੀਪ, ਜੋ ਕਿਰਨ ਦੇ ਪਿਆਰ ਅਤੇ ਵਿਦੇਸ਼ੀ ਜੀਵਨ ਸ਼ੈਲੀ ਦੇ ਚਮਕਦਾਰ ਜਾਲ ਵਿੱਚ ਫਸ ਚੁੱਕਾ ਸੀ, ਮਾਂ-ਬਾਪ ਦੀਆਂ ਦਲੀਲਾਂ ਨੂੰ ਨਜ਼ਰਅੰਦਾਜ਼ ਕਰਨ ਲੱਗਾ। ਉਹਨਾਂ ਦੇ ਪੁੱਤ ਦਾ ਬਦਲਿਆ ਹੋਇਆ ਰਵੱਈਆ ਵੇਖ ਕੇ ਮਾਪੇ ਹੋਰ ਟੁੱਟ ਗਏ। ਗੁਰਦੀਸ਼ ਕੌਰ ਨੇ ਜਦੋਂ ਵੀ ਕਿਰਨ ਨੂੰ ਆਪਣੀ ਸਿਹਤ ਬਾਰੇ ਦੱਸਿਆ, ਤਾਂ ਕਿਰਨ ਨੇ ਬੜੀ ਬੇਰੁਖੀ ਨਾਲ ਜਵਾਬ ਦਿੱਤਾ ਕਿ ਇੱਥੇ ਡਾਕਟਰਾਂ ਨੂੰ ਦਿਖਾਉਣ ਵਿੱਚ ਬਹੁਤ ਸਮਾਂ ਤੇ ਪੈਸਾ ਲੱਗਦਾ ਹੈ ਅਤੇ ਉਹਨਾਂ ਨੂੰ ਆਪਣਾ ਇੰਡੀਅਨ ਇਲਾਜ ਖੁਦ ਕਰਨਾ ਚਾਹੀਦਾ ਹੈ। ਇੱਕ ਦਿਨ ਜਦੋਂ ਗੁਰਦੀਸ਼ ਕੌਰ ਨੇ ਪੁੱਛਿਆ ਕਿ ਕੀ ਉਹ ਉੱਪਰਲੇ ਕਮਰੇ ਵਿੱਚ ਰਹਿ ਸਕਦੇ ਹਨ, ਕਿਉਂਕਿ ਬੇਸਮੈਂਟ ਦੀ ਸਿਲਣ ਬਰਦਾਸ਼ਤ ਨਹੀਂ ਹੋ ਰਹੀ, ਤਾਂ ਨੂੰਹ ਕਿਰਨ ਨੇ ਜੋ ਜਵਾਬ ਦਿੱਤਾ, ਉਹ ਸੁਣ ਕੇ ਉਹਨਾਂ ਦੀ ਰੂਹ ਕੰਬ ਗਈ। ਜਦੋਂ ਗੁਰਦੀਸ਼ ਕੌਰ ਨੇ ਕਿਰਨ ਨੂੰ ਬੇਸਮੈਂਟ ਦੀ ਠੰਡ ਅਤੇ ਆਪਣੇ ਗੋਡਿਆਂ ਦੇ ਦਰਦ ਬਾਰੇ ਦੱਸਿਆ ਅਤੇ ਉੱਪਰਲੇ ਕਿਸੇ ਖਾਲੀ ਕਮਰੇ ਵਿੱਚ ਰਹਿਣ ਦੀ ਇੱਛਾ ਜ਼ਾਹਰ ਕੀਤੀ, ਤਾਂ ਕਿਰਨ ਨੇ ਬਿਨਾਂ ਕਿਸੇ ਝਿਜਕ ਦੇ ਬੜੇ ਹੀ ਕਠੋਰ ਲਹਿਜੇ ਵਿੱਚ ਜਵਾਬ ਦਿੱਤਾ ਕਿ ਮਾਤਾ ਜੀ, ਅਸੀਂ ਤੁਹਾਨੂੰ ਸਿਰਫ ਸਪਾਂਸਰਸ਼ਿਪ ਤੇ ਬੁਲਾਇਆ ਹੈ, ਸੁੱਖ ਆਰਾਮ ਲਈ ਨਹੀਂ। ਇਹ ਘਰ ਅਸੀਂ ਆਪਣੀ ਮਿਹਨਤ ਦੀ ਕਮਾਈ ਨਾਲ ਬਣਾਇਆ ਹੈ। ਬੇਸਮੈਂਟ ਦਾ ਕਮਰਾ ਸਿਰਫ ਤੁਹਾਡੇ ਰਹਿਣ ਲਈ ਹੀ ਤਿਆਰ ਕੀਤਾ ਗਿਆ ਹੈ। ਜੇਕਰ ਤੁਹਾਨੂੰ ਠੰਡ ਲੱਗਦੀ ਹੈ ਤਾਂ ਹੀਟਰ ਦੀ ਵਰਤੋਂ ਘੱਟ ਤੋਂ ਘੱਟ ਕਰੋ, ਕਿਉਂਕਿ ਬਿਜਲੀ ਦਾ ਬਿੱਲ ਬਹੁਤ ਜ਼ਿਆਦਾ ਆਉਂਦਾ ਹੈ। ਇਹ ਸ਼ਬਦ ਗੁਰਦੀਸ਼ ਕੌਰ ਦੇ ਕੰਨਾਂ ਵਿੱਚ ਤੀਰ ਵਾਂਗ ਚੁਭੇ। ਉਹਨਾਂ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਜਿਸ ਨੂੰਹ ਨੂੰ ਉਹਨਾਂ ਨੇ ਆਪਣੀ ਧੀ ਵਰਗਾ ਪਿਆਰ ਦਿੱਤਾ, ਜਿਸ ਦੇ ਵਿਆਹ ਲਈ ਉਹਨਾਂ ਨੇ ਆਪਣੇ ਹੱਥਾਂ ਨਾਲ ਸਾਰੇ ਪ੍ਰਬੰਧ ਕੀਤੇ, ਉਹ ਅੱਜ ਉਹਨਾਂ ਨੂੰ ਇੱਕ ਬੋਝ ਸਮਝ ਰਹੀ ਹੈ। ਗੁਰਦੀਸ਼ ਕੌਰ ਅਤੇ ਹਰਨਾਮ ਸਿੰਘ ਨੇ ਇਹ ਸਭ ਗੱਲਾਂ ਗਗਨਦੀਪ ਨੂੰ ਦੱਸੀਆਂ, ਪਰ ਪੁੱਤ ਨੇ ਕੋਈ ਖਾਸ ਹਮਦਰਦੀ ਨਹੀਂ ਦਿਖਾਈ।
ਉਸਨੇ ਸਗੋਂ ਕਿਹਾ, "ਬੇਬੇ, ਬਾਪੂ, ਤੁਸੀਂ ਕਿਰਨ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਇੱਥੇ ਬਹੁਤ ਕੰਮ ਹੁੰਦਾ ਹੈ, ਉਹ ਤਣਾਅ ਵਿੱਚ ਰਹਿੰਦੀ ਹੈ। ਤੁਸੀਂ ਥੋੜ੍ਹਾ ਐਡਜਸਟ ਕਰ ਲਓ। ਸਾਡਾ ਵੀ ਬਹੁਤ ਖਰਚਾ ਹੈ। ਤੁਸੀਂ ਹੁਣ ਪੈਸੇ ਦੀ ਗੱਲ ਨਾ ਕਰਿਆ ਕਰੋ।" ਹਰਨਾਮ ਸਿੰਘ ਨੂੰ ਮਹਿਸੂਸ ਹੋਇਆ ਕਿ ਉਹਨਾਂ ਦਾ ਪੁੱਤ ਹੁਣ ਉਹਨਾਂ ਦਾ ਨਹੀਂ ਰਿਹਾ। ਜਿਸ ਪੁੱਤ ਨੂੰ ਪਾਲਣ ਲਈ ਉਹਨਾਂ ਨੇ ਆਪਣਾ ਲਹੂ ਪਸੀਨਾ ਇੱਕ ਕੀਤਾ ਸੀ, ਉਹ ਅੱਜ ਵਿਦੇਸ਼ ਦੀ ਚਮਕ ਵਿੱਚ ਆਪਣਾ ਫਰਜ਼ ਭੁੱਲ ਚੁੱਕਾ ਸੀ। ਹਰ ਰੋਜ਼ ਦੀਆਂ ਇਹਨਾਂ ਗੱਲਾਂ ਨੇ ਮਾਪਿਆਂ ਨੂੰ ਮਾਨਸਿਕ ਤੌਰ ਤੇ ਤੋੜ ਦਿੱਤਾ। ਉਹ ਬੇਸਮੈਂਟ ਦੇ ਕਮਰੇ ਵਿੱਚ ਚੁੱਪਚਾਪ ਬੈਠੇ ਰਹਿੰਦੇ, ਨਾ ਕਿਸੇ ਨਾਲ ਗੱਲ ਕਰਦੇ ਅਤੇ ਨਾ ਹੀ ਬਾਹਰ ਨਿਕਲਦੇ। ਉਹਨਾਂ ਦਾ ਕੈਨੇਡਾ ਆਉਣ ਦਾ ਸੁਪਨਾ ਹੁਣ ਇੱਕ ਭਿਆਨਕ ਡਰਾਉਣਾ ਸੁਪਨਾ ਬਣ ਚੁੱਕਾ ਸੀ। ਉਹਨਾਂ ਨੂੰ ਆਪਣੇ ਪਿੰਡ ਦੀਆਂ ਉਹ ਪੁਰਾਣੀਆਂ ਯਾਦਾਂ ਸਤਾਉਣ ਲੱਗੀਆਂ, ਜਦੋਂ ਉਹ ਖੁੱਲ੍ਹੇ ਘਰ ਵਿੱਚ ਰਹਿੰਦੇ ਸਨ ਅਤੇ ਉਹਨਾਂ ਦਾ ਪੁੱਤ ਉਹਨਾਂ ਦੀ ਹਰ ਗੱਲ ਮੰਨਦਾ ਸੀ। ਇੱਕ ਦਿਨ ਗੁਰਦੀਸ਼ ਕੌਰ ਬੇਹੱਦ ਬਿਮਾਰ ਹੋ ਗਈ। ਉਸ ਨੂੰ ਤੇਜ਼ ਬੁਖਾਰ ਹੋ ਗਿਆ ਅਤੇ ਗੋਡਿਆਂ ਦਾ ਦਰਦ ਅਸਹਿ ਹੋ ਗਿਆ। ਜਦੋਂ ਗੁਰਦੀਸ਼ ਕੌਰ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਗਈ, ਤਾਂ ਹਰਨਾਮ ਸਿੰਘ ਨੇ ਬਹੁਤ ਡਰਦੇ ਹੋਏ ਕਿਰਨ ਨੂੰ ਉੱਪਰ ਆਵਾਜ਼ ਮਾਰ ਕੇ ਦੱਸਿਆ ਕਿ ਗੁਰਦੀਸ਼ ਦੀ ਤਬੀਅਤ ਠੀਕ ਨਹੀਂ ਹੈ ਅਤੇ ਉਸ ਨੂੰ ਡਾਕਟਰ ਕੋਲ ਲੈ ਕੇ ਜਾਣਾ ਚਾਹੀਦਾ ਹੈ। ਕਿਰਨ ਹੇਠਾਂ ਆਈ। ਉਸਨੇ ਸਿਰਫ ਇੱਕ ਨਜ਼ਰ ਮਾਰੀ ਅਤੇ ਬਿਨਾਂ ਕਿਸੇ ਚਿੰਤਾ ਦੇ ਕਿਹਾ, "ਬਾਪੂ ਜੀ, ਇੱਥੇ ਐਮਰਜੈਂਸੀ ਵਿੱਚ ਜਾਣ ਲਈ ਬਹੁਤ ਲੰਬਾ ਇੰਤਜ਼ਾਰ ਕਰਨਾ ਪੈਂਦਾ ਹੈ ਅਤੇ ਬਹੁਤ ਖਰਚਾ ਵੀ ਆਉਂਦਾ ਹੈ। ਮੈਂ ਆਪਣਾ ਕੰਮ ਛੱਡ ਕੇ ਤੁਹਾਨੂੰ ਹਸਪਤਾਲ ਨਹੀਂ ਲੈ ਕੇ ਜਾ ਸਕਦੀ। ਤੁਸੀਂ ਉਸ ਨੂੰ ਕੋਈ ਓਵਰ ਦੀ ਕਾਊਂਟਰ ਦਵਾਈ ਦੇ ਦਿਓ ਜਾਂ ਫਿਰ ਸਵੇਰੇ ਦੇਖਾਂਗੇ।" ਇਹ ਜਵਾਬ ਸੁਣ ਕੇ ਹਰਨਾਮ ਸਿੰਘ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਉਸ ਰਾਤ ਹਰਨਾਮ ਸਿੰਘ ਨੇ ਆਪਣੇ ਪੁੱਤ ਗਗਨਦੀਪ ਨੂੰ ਫੋਨ ਕੀਤਾ, ਜੋ ਕਿ ਨਾਈਟ ਸ਼ਿਫਟ ਤੇ ਗਿਆ ਹੋਇਆ ਸੀ। ਗਗਨਦੀਪ ਨੇ ਜਦੋਂ ਫੋਨ ਚੁੱਕਿਆ ਤਾਂ ਉਹ ਥੋੜ੍ਹਾ ਖਿਝਿਆ ਹੋਇਆ ਸੀ ਅਤੇ ਕਹਿਣ ਲੱਗਾ ਕਿ ਉਹ ਬਹੁਤ ਜ਼ਿਆਦਾ ਬਿਜ਼ੀ ਹੈ। ਹਰਨਾਮ ਸਿੰਘ ਨੇ ਭਰੇ ਹੋਏ ਗਲੇ ਨਾਲ ਉਸ ਨੂੰ ਆਪਣੀ ਮਾਂ ਦੀ ਵਿਗੜਦੀ ਹਾਲਤ ਬਾਰੇ ਦੱਸਿਆ ਅਤੇ ਹਸਪਤਾਲ ਲਿਜਾਣ ਦੀ ਬੇਨਤੀ ਕੀਤੀ। ਗਗਨਦੀਪ ਨੇ ਬਹੁਤ ਲਾਪਰਵਾਹੀ ਨਾਲ ਕਿਹਾ, "ਬਾਪੂ ਜੀ, ਮੈਨੂੰ ਕੰਮ ਤੇ ਛੁੱਟੀ ਨਹੀਂ ਮਿਲ ਸਕਦੀ। ਤੁਸੀਂ ਚਿੰਤਾ ਨਾ ਕਰੋ, ਮਾਂ ਠੀਕ ਹੋ ਜਾਵੇਗੀ। ਕਿਰਨ ਨੇ ਕਿਹਾ ਹੈ ਕਿ ਕੋਈ ਖਾਸ ਗੱਲ ਨਹੀਂ ਹੈ। ਮੈਂ ਸਵੇਰੇ ਆ ਕੇ ਦੇਖਾਂਗਾ।" ਹਰਨਾਮ ਸਿੰਘ ਨੂੰ ਅਹਿਸਾਸ ਹੋਇਆ ਕਿ ਉਸ ਦਾ ਪੁੱਤ ਹੁਣ ਸਿਰਫ ਨਾਮ ਦਾ ਹੀ ਪੁੱਤ ਰਹਿ ਗਿਆ ਹੈ। ਉਸ ਦੀ ਜ਼ਿੰਦਗੀ ਵਿੱਚ ਉਸ ਦੀ ਪਤਨੀ ਅਤੇ ਉਸ ਦੀ ਆਧੁਨਿਕ ਜ਼ਿੰਦਗੀ ਦੀ ਚਮਕ ਹੀ ਸਭ ਕੁਝ ਸੀ। ਮਾਪਿਆਂ ਦਾ ਪਿਆਰ ਅਤੇ ਸੇਵਾ ਉਸ ਲਈ ਬੇਮਾਇਨੇ ਹੋ ਚੁੱਕੇ ਸਨ। ਉਸ ਰਾਤ ਹਰਨਾਮ ਸਿੰਘ ਨੇ ਸਾਰੀ ਰਾਤ ਆਪਣੀ ਪਤਨੀ ਦੇ ਸਿਰਹਾਣੇ ਬੈਠ ਕੇ ਗੁਜ਼ਾਰੀ। ਅਗਲੀ ਸਵੇਰ ਜਦੋਂ ਗਗਨਦੀਪ ਘਰ ਆਇਆ ਤਾਂ ਕਿਰਨ ਨੇ ਉਸ ਨੂੰ ਪਹਿਲਾਂ ਹੀ ਤਿਆਰ ਕਰ ਦਿੱਤਾ ਸੀ ਕਿ ਮਾਪੇ ਬਿਨਾਂ ਗੱਲ ਦੇ ਡਰਾਮਾ ਕਰਦੇ ਹਨ।
ਜਦੋਂ ਗਗਨਦੀਪ ਨੇ ਬੇਸਮੈਂਟ ਵਿੱਚ ਆ ਕੇ ਆਪਣੀ ਮਾਂ ਨੂੰ ਦੇਖਿਆ, ਜੋ ਅਜੇ ਵੀ ਕੰਬ ਰਹੀ ਸੀ, ਤਾਂ ਉਸ ਨੂੰ ਥੋੜ੍ਹਾ ਜਿਹਾ ਅਫ਼ਸੋਸ ਹੋਇਆ, ਪਰ ਕਿਰਨ ਦੇ ਪ੍ਰਭਾਵ ਹੇਠ ਉਹ ਕੋਈ ਠੋਸ ਕਦਮ ਨਾ ਚੁੱਕ ਸਕਿਆ। ਹਰਨਾਮ ਸਿੰਘ ਨੇ ਬਹੁਤ ਸੋਚ-ਵਿਚਾਰ ਕਰਨ ਤੋਂ ਬਾਅਦ ਇਹ ਭਿਆਨਕ ਫੈਸਲਾ ਆਪਣੇ ਪੁੱਤ ਗਗਨਦੀਪ ਨੂੰ ਸੁਣਾਇਆ। ਉਸਨੇ ਗਗਨਦੀਪ ਨੂੰ ਕਿਹਾ ਕਿ ਉਹ ਅਤੇ ਗੁਰਦੀਸ਼ ਕੌਰ ਵਾਪਸ ਭਾਰਤ ਜਾਣਾ ਚਾਹੁੰਦੇ ਹਨ। ਇਹ ਸੁਣ ਕੇ ਗਗਨਦੀਪ ਹੈਰਾਨ ਹੋਇਆ, ਪਰ ਉਸ ਦੀ ਹੈਰਾਨੀ ਵਿੱਚ ਵੀ ਇੱਕ ਰਾਹਤ ਦਾ ਅਹਿਸਾਸ ਸੀ। ਕਿਰਨ ਵੀ ਅੰਦਰੋਂ ਅੰਦਰੀ ਖੁਸ਼ ਸੀ। ਗਗਨਦੀਪ ਨੇ ਪੁੱਛਿਆ, "ਬਾਪੂ ਜੀ, ਤੁਸੀਂ ਅਚਾਨਕ ਵਾਪਸ ਕਿਉਂ ਜਾਣਾ ਚਾਹੁੰਦੇ ਹੋ? ਕੀ ਕੋਈ ਸਮੱਸਿਆ ਹੈ?" ਹਰਨਾਮ ਸਿੰਘ ਨੇ ਆਪਣੇ ਅੰਦਰ ਦੇ ਦਰਦ ਨੂੰ ਦਬਾ ਕੇ ਬੜੇ ਸ਼ਾਂਤ ਲਹਿਜੇ ਵਿੱਚ ਜਵਾਬ ਦਿੱਤਾ, "ਪੁੱਤ, ਹੁਣ ਸਾਡਾ ਇੱਥੇ ਦਿਲ ਨਹੀਂ ਲੱਗਦਾ। ਅਸੀਂ ਆਪਣੇ ਪਿੰਡ ਦੀ ਮਿੱਟੀ ਨੂੰ ਯਾਦ ਕਰਦੇ ਹਾਂ। ਸਾਡੀ ਸਿਹਤ ਵੀ ਇੱਥੋਂ ਦੇ ਮੌਸਮ ਨੂੰ ਸਹਿਣ ਨਹੀਂ ਕਰ ਪਾ ਰਹੀ। ਅਸੀਂ ਇੱਥੇ ਬੋਝ ਨਹੀਂ ਬਣਨਾ ਚਾਹੁੰਦੇ।" ਇਹ "ਬੋਝ" ਸ਼ਬਦ ਸੁਣ ਕੇ ਗਗਨਦੀਪ ਅਤੇ ਕਿਰਨ ਦੋਵਾਂ ਦੇ ਚਿਹਰੇ ਤੇ ਝੁਰੜੀਆਂ ਪਈਆਂ, ਪਰ ਉਹਨਾਂ ਨੇ ਇਸ ਗੱਲ ਨੂੰ ਜ਼ਿਆਦਾ ਅੱਗੇ ਨਹੀਂ ਵਧਾਇਆ। ਗਗਨਦੀਪ ਨੇ ਝੱਟ ਹੀ ਉਹਨਾਂ ਲਈ ਟਿਕਟਾਂ ਦਾ ਪ੍ਰਬੰਧ ਕਰ ਦਿੱਤਾ, ਜਿਵੇਂ ਕਿ ਉਹ ਇਸ ਪਲ ਦਾ ਹੀ ਇੰਤਜ਼ਾਰ ਕਰ ਰਿਹਾ ਹੋਵੇ। ਜਦੋਂ ਹਰਨਾਮ ਸਿੰਘ ਅਤੇ ਗੁਰਦੀਸ਼ ਕੌਰ ਭਾਰਤ ਵਾਪਸ ਜਾਣ ਲਈ ਤਿਆਰੀ ਕਰ ਰਹੇ ਸਨ, ਤਾਂ ਕਿਰਨ ਨੇ ਇੱਕ ਵਾਰ ਵੀ ਉਹਨਾਂ ਨੂੰ ਰੁਕਣ ਲਈ ਨਹੀਂ ਕਿਹਾ ਅਤੇ ਨਾ ਹੀ ਉਹਨਾਂ ਦੀ ਸੇਵਾ ਕਰਨ ਦਾ ਕੋਈ ਵਾਅਦਾ ਕੀਤਾ। ਉਲਟਾ ਜਦੋਂ ਉਹ ਸਮਾਨ ਪੈਕ ਕਰ ਰਹੇ ਸਨ, ਤਾਂ ਕਿਰਨ ਨੇ ਬੜੀ ਬੇਰੁਖੀ ਨਾਲ ਹਰਨਾਮ ਸਿੰਘ ਨੂੰ ਕਿਹਾ, "ਬਾਪੂ ਜੀ, ਤੁਸੀਂ ਇਹ ਸਾਰੇ ਹੋਮ ਡਿਪੋਟ ਤੋਂ ਖਰੀਦੇ ਹੋਏ ਬਰਤਨ ਅਤੇ ਕੰਬਲ ਇੱਥੇ ਹੀ ਛੱਡ ਜਾਣਾ। ਇੰਡੀਆ ਵਿੱਚ ਇਹਨਾਂ ਦੀ ਕੀ ਲੋੜ ਹੈ? ਤੇ ਦੂਜਾ, ਸਾਡਾ ਵਾਧੂ ਸਮਾਨ ਘਟ ਜਾਵੇਗਾ।" ਇਹ ਸੁਣ ਕੇ ਹਰਨਾਮ ਸਿੰਘ ਦੇ ਦਿਲ ਨੂੰ ਆਖਰੀ ਝਟਕਾ ਲੱਗਾ। ਉਹਨਾਂ ਨੇ ਸੋਚਿਆ ਕਿ ਕੀ ਸੱਚਮੁੱਚ ਉਹਨਾਂ ਦਾ ਪੁੱਤ ਅਤੇ ਨੂੰਹ ਇੰਨੇ ਬਦਲ ਗਏ ਹਨ ਕਿ ਉਹਨਾਂ ਲਈ ਮਾਪਿਆਂ ਦੀ ਮਮਤਾ, ਪਿਆਰ ਅਤੇ ਸਤਿਕਾਰ ਨਾਲੋਂ ਜ਼ਿਆਦਾ ਕੀਮਤ ਕੁਝ ਭਾਂਡਿਆਂ ਅਤੇ ਕੰਬਲਾਂ ਦੀ ਹੈ। ਇਹ ਘਟਨਾ ਹਰਨਾਮ ਸਿੰਘ ਲਈ ਸਿਰਫ ਵਾਪਸ ਜਾਣ ਦਾ ਫੈਸਲਾ ਨਹੀਂ ਸੀ, ਸਗੋਂ ਇਹ ਉਹਨਾਂ ਦੀਆਂ ਉਮੀਦਾਂ ਅਤੇ ਰਿਸ਼ਤਿਆਂ ਦੇ ਟੁੱਟਣ ਦਾ ਪ੍ਰਤੀਕ ਸੀ। ਉਹਨਾਂ ਨੂੰ ਅਹਿਸਾਸ ਹੋ ਗਿਆ ਸੀ ਕਿ ਕੈਨੇਡਾ ਸਿਰਫ ਇੱਕ ਦੇਸ਼ ਨਹੀਂ, ਸਗੋਂ ਇੱਕ ਮਾਨਸਿਕਤਾ ਹੈ, ਜਿੱਥੇ ਪੈਸਾ ਅਤੇ ਸੁੱਖ ਆਰਾਮ ਸਭ ਤੋਂ ਉੱਪਰ ਹਨ ਅਤੇ ਰਿਸ਼ਤੇ ਅਕਸਰ ਪੈਸੇ ਦੀ ਤੱਕੜੀ ਤੇ ਤੋਲੇ ਜਾਂਦੇ ਹਨ। ਜਦੋਂ ਮਾਪੇ ਹਵਾਈ ਅੱਡੇ ਲਈ ਘਰੋਂ ਨਿਕਲਣ ਲੱਗੇ ਤਾਂ ਮਾਹੌਲ ਬਹੁਤ ਭਾਵੁਕ ਹੋਣਾ ਚਾਹੀਦਾ ਸੀ, ਪਰ ਅਫ਼ਸੋਸ ਅਜਿਹਾ ਨਹੀਂ ਸੀ। ਨੂੰਹ ਕਿਰਨ ਤਾਂ ਉਸ ਸਮੇਂ ਘਰ ਵਿੱਚ ਮੌਜੂਦ ਹੀ ਨਹੀਂ ਸੀ, ਉਹ ਕੰਮ ਤੇ ਜਾ ਚੁੱਕੀ ਸੀ। ਪੁੱਤ ਗਗਨਦੀਪ ਨੇ ਵੀ ਸਿਰਫ ਕੰਮ ਤੇ ਜਾਣ ਦੀ ਕਾਹਲੀ ਵਿੱਚ ਅਲਵਿਦਾ ਹੀ ਕਿਹਾ, "ਬਾਪੂ ਜੀ, ਆਪਣਾ ਖਿਆਲ ਰੱਖਣਾ ਤੇ ਪਿੰਡ ਪਹੁੰਚ ਕੇ ਫੋਨ ਕਰਿਓ।" ਨਾ ਕੋਈ ਜੱਫੀ, ਨਾ ਕੋਈ ਹੰਝੂ, ਨਾ ਕੋਈ ਪਿਆਰ ਭਰਿਆ ਅਹਿਸਾਸ। ਬਸ ਇੱਕ ਮਜਬੂਰੀ ਵਾਲਾ ਰਸਮੀ ਫਰਜ਼ ਨਿਭਾਇਆ ਗਿਆ ਸੀ।
ਹਰਨਾਮ ਸਿੰਘ ਅਤੇ ਗੁਰਦੀਸ਼ ਕੌਰ ਨੇ ਜਦੋਂ ਆਪਣੇ ਪੁੱਤ ਦੇ ਘਰੋਂ ਆਖਰੀ ਵਾਰ ਬਾਹਰ ਕਦਮ ਰੱਖਿਆ, ਤਾਂ ਉਹਨਾਂ ਨੇ ਇੱਕ ਦੂਜੇ ਵੱਲ ਵੇਖਿਆ ਅਤੇ ਦੋਵਾਂ ਦੀਆਂ ਅੱਖਾਂ ਵਿੱਚ ਇੱਕ ਡੂੰਘਾ ਦਰਦ ਅਤੇ ਨਿਰਾਸ਼ਾ ਸੀ। ਉਹਨਾਂ ਨੇ ਇੱਕ ਅਜਿਹੇ ਸੁਪਨੇ ਨੂੰ ਜੀਵਿਆ ਸੀ, ਜੋ ਸਿਰਫ ਇੱਕ ਚਮਕਦਾਰ ਝੂਠ ਸਾਬਤ ਹੋਇਆ। ਏਅਰਪੋਰਟ ਪਹੁੰਚ ਕੇ ਦੋਵੇਂ ਚੁੱਪਚਾਪ ਬੈਠੇ ਰਹੇ। ਉਹਨਾਂ ਕੋਲ ਇੱਕ ਦੂਜੇ ਨੂੰ ਕਹਿਣ ਲਈ ਕੁਝ ਨਹੀਂ ਸੀ, ਕਿਉਂਕਿ ਦੋਵੇਂ ਹੀ ਜਾਣਦੇ ਸਨ ਕਿ ਉਹਨਾਂ ਨੇ ਕੀ ਗੁਆਇਆ ਹੈ। ਉਹਨਾਂ ਨੇ ਆਪਣੇ ਜੀਵਨ ਦਾ ਸਭ ਤੋਂ ਕੀਮਤੀ ਰਿਸ਼ਤਾ, ਆਪਣੇ ਪੁੱਤ ਨਾਲ ਬਣਾਇਆ ਪਿਆਰ ਦਾ ਬੰਧਨ, ਉਹ ਗੁਆ ਦਿੱਤਾ ਸੀ। ਜਦੋਂ ਉਹਨਾਂ ਦਾ ਜਹਾਜ਼ ਕੈਨੇਡਾ ਦੀ ਧਰਤੀ ਨੂੰ ਛੱਡ ਰਿਹਾ ਸੀ, ਤਾਂ ਹਰਨਾਮ ਸਿੰਘ ਨੇ ਆਪਣੀ ਪਤਨੀ ਨੂੰ ਕਿਹਾ, "ਗੁਰਦੀਸ਼, ਅਸੀਂ ਆਪਣੇ ਪੁੱਤ ਨੂੰ ਕੈਨੇਡਾ ਭੇਜਣ ਲਈ ਬਹੁਤ ਵੱਡਾ ਤਿਆਗ ਕੀਤਾ ਸੀ, ਪਰ ਅੱਜ ਮਹਿਸੂਸ ਹੁੰਦਾ ਹੈ ਕਿ ਅਸੀਂ ਸਿਰਫ ਉਸ ਨੂੰ ਨਹੀਂ, ਸਗੋਂ ਅਸੀਂ ਆਪਣੀ ਆਤਮਾ ਅਤੇ ਆਪਸੀ ਰਿਸ਼ਤਿਆਂ ਦੀ ਕਦਰ ਨੂੰ ਵੀ ਗੁਆ ਦਿੱਤਾ ਹੈ।" ਉਹਨਾਂ ਦੇ ਦਿਲ ਦੀ ਇਹ ਪੀੜ ਸਿਰਫ ਉਹਨਾਂ ਦੀ ਨਹੀਂ, ਸਗੋਂ ਉਹਨਾਂ ਸਾਰੇ ਮਾਪਿਆਂ ਦੀ ਹੈ, ਜੋ ਵਿਦੇਸ਼ਾਂ ਵਿੱਚ ਵਸੇ ਆਪਣੇ ਬੱਚਿਆਂ ਤੋਂ ਸਿਰਫ ਪਿਆਰ ਅਤੇ ਸਤਿਕਾਰ ਦੀ ਉਮੀਦ ਰੱਖਦੇ ਹਨ। ਇਸ ਕਹਾਣੀ ਵਿੱਚ ਨੂੰਹ ਕਿਰਨ ਦਾ ਰਵੱਈਆ ਭਾਵੇਂ ਬੇਹੱਦ ਕਠੋਰ ਸੀ, ਪਰ ਇਸ ਕਹਾਣੀ ਦਾ ਅਸਲ ਖਲਨਾਇਕ ਗਗਨਦੀਪ ਵਰਗੇ ਉਹ ਪੁੱਤ ਹਨ, ਜੋ ਆਪਣੀ ਪਤਨੀ ਦੇ ਕਹੇ ਤੇ ਜਾਂ ਨਵੇਂ ਜੀਵਨ ਦੇ ਪ੍ਰਭਾਵ ਹੇਠ ਆਪਣੇ ਮਾਪਿਆਂ ਦੀ ਕਦਰ ਕਰਨੀ ਭੁੱਲ ਜਾਂਦੇ ਹਨ। ਇਹ ਸੋਚਣ ਵਾਲੀ ਗੱਲ ਹੈ ਕਿ ਕੈਨੇਡਾ ਜਾਣ ਨਾਲ ਭਾਵੇਂ ਜ਼ਿੰਦਗੀ ਸੁਧਰ ਜਾਂਦੀ ਹੈ, ਪਰ ਕੀ ਸਾਡੇ ਮਨੁੱਖੀ ਰਿਸ਼ਤੇ ਟੁੱਟਣ ਲੱਗ ਜਾਂਦੇ ਹਨ? ਕੀ ਵਿਦੇਸ਼ਾਂ ਦੀ ਚਮਕ ਸਾਨੂੰ ਸਾਡੇ ਮੁੱਲਾਂ ਤੋਂ ਦੂਰ ਕਰ ਦਿੰਦੀ ਹੈ? ਅੰਤ ਵਿੱਚ ਇਹ ਕਹਾਣੀ ਸਾਨੂੰ ਸਭ ਨੂੰ ਇੱਕ ਡੂੰਘਾ ਸਬਕ ਦਿੰਦੀ ਹੈ। ਸਾਨੂੰ ਇਹ ਯਾਦ ਰੱਖਣਾ ਚਾਹੀਦਾ ਹੈ ਕਿ ਮਾਪੇ ਰੱਬ ਦਾ ਰੂਪ ਹੁੰਦੇ ਹਨ। ਉਹਨਾਂ ਨੇ ਸਾਨੂੰ ਪਾਲਣ ਲਈ ਜੋ ਕੁਰਬਾਨੀਆਂ ਕੀਤੀਆਂ ਹਨ, ਉਹਨਾਂ ਦਾ ਮੁੱਲ ਦੁਨੀਆ ਦਾ ਕੋਈ ਵੀ ਪੈਸਾ ਨਹੀਂ ਚੁਕਾ ਸਕਦਾ। ਵਿਦੇਸ਼ਾਂ ਵਿੱਚ ਰਹਿ ਰਹੇ ਪੁੱਤਾਂ ਧੀਆਂ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਭਾਵੇਂ ਜ਼ਿੰਦਗੀ ਜਿੰਨੀ ਵੀ ਭੱਜਦੌੜ ਵਾਲੀ ਹੋਵੇ, ਤੁਹਾਡੇ ਮਾਪਿਆਂ ਲਈ ਤੁਹਾਡਾ ਪਿਆਰ ਅਤੇ ਉਹਨਾਂ ਦਾ ਸਤਿਕਾਰ ਹਮੇਸ਼ਾ ਤੁਹਾਡੀਆਂ ਜ਼ਿੰਮੇਵਾਰੀਆਂ ਵਿੱਚ ਸਭ ਤੋਂ ਉੱਪਰ ਹੋਣਾ ਚਾਹੀਦਾ ਹੈ। ਜੇਕਰ ਤੁਸੀਂ ਉਹਨਾਂ ਨੂੰ ਆਪਣੇ ਕੋਲ ਬੁਲਾਉਂਦੇ ਹੋ ਤਾਂ ਉਹਨਾਂ ਨੂੰ ਬੋਝ ਜਾਂ ਮੁਫਤ ਦੇਖਭਾਲ ਕਰਨ ਵਾਲੇ ਨਾ ਸਮਝੋ। ਉਹਨਾਂ ਨੂੰ ਘਰ ਦਾ ਹਿੱਸਾ ਬਣਾਓ, ਨਾ ਕਿ ਕਿਸੇ ਬੇਸਮੈਂਟ ਦਾ ਕੈਦੀ। ਨੂੰਹਾਂ ਨੂੰ ਵੀ ਇਹ ਸਮਝਣਾ ਚਾਹੀਦਾ ਹੈ ਕਿ ਸੱਸ ਸਹੁਰਾ ਤੁਹਾਡੇ ਪਤੀ ਦੇ ਜੀਵਨਦਾਤਾ ਹਨ ਅਤੇ ਉਹਨਾਂ ਦਾ ਸਤਿਕਾਰ ਕਰਨਾ ਤੁਹਾਡੇ ਵਿਆਹੁਤਾ ਜੀਵਨ ਦੀ ਨੀਂਹ ਨੂੰ ਮਜ਼ਬੂਤ ਕਰਦਾ ਹੈ। ਜੇਕਰ ਅਸੀਂ ਆਪਣੇ ਮਾਪਿਆਂ ਨੂੰ ਪਿਆਰ ਅਤੇ ਸਤਿਕਾਰ ਨਹੀਂ ਦੇ ਸਕਦੇ, ਤਾਂ ਵਿਦੇਸ਼ਾਂ ਵਿੱਚ ਕਮਾਏ ਲੱਖਾਂ ਡਾਲਰਾਂ ਦਾ ਕੀ ਫਾਇਦਾ? ਜ਼ਿੰਦਗੀ ਵਿੱਚ ਸਭ ਤੋਂ ਵੱਡੀ ਦੌਲਤ ਸਾਡੇ ਰਿਸ਼ਤੇ ਹਨ।
ਜਿਹੜੇ ਬੱਚੇ ਕੱਲ੍ਹ ਨੂੰ ਆਪਣੇ ਮਾਪਿਆਂ ਨੂੰ ਨਜ਼ਰਅੰਦਾਜ਼ ਕਰਦੇ ਹਨ, ਉਹਨਾਂ ਦੇ ਖੁਦ ਦੇ ਬੱਚੇ ਵੀ ਉਹਨਾਂ ਨਾਲ ਅਜਿਹਾ ਹੀ ਸਲੂਕ ਕਰ ਸਕਦੇ ਹਨ। ਇਸ ਲਈ ਅੱਜ ਹੀ ਆਪਣੇ ਮਾਪਿਆਂ ਦੀ ਕਦਰ ਕਰੋ, ਉਹਨਾਂ ਨੂੰ ਸਮਾਂ ਦਿਓ ਅਤੇ ਉਹਨਾਂ ਦੇ ਬੁਢਾਪੇ ਦੀ ਲਾਠੀ ਬਣੋ। ਉਹਨਾਂ ਨੂੰ ਇਹ ਅਹਿਸਾਸ ਨਾ ਕਰਾਓ ਕਿ ਤੁਸੀਂ ਉਹਨਾਂ ਤੇ ਕੋਈ ਅਹਿਸਾਨ ਕਰ ਰਹੇ ਹੋ, ਸਗੋਂ ਉਹਨਾਂ ਨੂੰ ਪਿਆਰ ਦਿਓ ਜਿਸ ਦੇ ਉਹ ਅਸਲ ਹੱਕਦਾਰ ਹਨ। ਇਹ ਕਹਾਣੀ ਸਾਨੂੰ ਯਾਦ ਦਿਵਾਉਂਦੀ ਹੈ ਕਿ ਵਿਦੇਸ਼ ਦੀ ਧਰਤੀ ਤੇ ਸਫਲਤਾ ਦਾ ਮਤਲਬ ਮਾਪਿਆਂ ਨੂੰ ਭੁੱਲ ਜਾਣਾ ਨਹੀਂ ਹੁੰਦਾ, ਸਗੋਂ ਉਹਨਾਂ ਨੂੰ ਆਪਣੇ ਜੀਵਨ ਵਿੱਚ ਸ਼ਾਮਲ ਕਰਕੇ ਸਫਲ ਹੋਣਾ ਹੁੰਦਾ ਹੈ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।